ਪੂਰੇ ਪੰਜਾਬ ਦੇ ਵਿੱਚ ਉਹ ਸਰਕਾਰ ਦੇ ਬੂਹੇ ਦੇ ਅੱਗੇ, ਮੰਤਰੀਆਂ ਦੇ, ਐਮਐਲਏ ਦੇ ਬੂਹੇ ਅੱਗੇ ਆਪਣੇ ਹੱਕਾਂ ਪ੍ਰਤੀ ਸੁਚੇਤ ਕਰਨ ਲਈ ਆਏ ਹੋਏ ਸਤਿਕਾਰਯੋਗ ਮਾਤਾਓ, ਭੈਣੋ ਤੇ ਸਾਥੀਓ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਕੁਝ ਸਾਫ਼ ਹੋ ਜਾਣਾ ਰੂਪ ਸਿਆਂ, ਤੇ ਕਈ ਨਾ ਹੋਇਆ ਅੱਗੇ ਤੇ ਕਈ ਨਾ ਹੋਣਾ ਵਾ। ਸਤਿਕਾਰ ਆ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਦਾ ਕਿ ਮੈਨੂੰ ਇੱਕ ਚੰਗਾ ਲੱਗਾ ਕਿ ਵਾਕਿਆ ਹੀ ਉਹ ਜਿਹੜੀ ਗੱਲ ਕਰਦਾ ਹੁੰਦਾ ਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਪਹਿਲੋਂ ਕਿਸਾਨ ਹਾਂ। ਤੇ ਮੈਂ ਸੱਦਿਆ ਨਾ, ਉਹ ਦਿੱਲੀ ਚਲੇ ਗਿਆ ਕਿ ਦਿੱਲੀ ਇਹ ਮੇਰੇ ਕੋਲੇ ਦਿਲਬਾਗ ਤੇ ਦੋਵੇਂ ਆਉਂਦੇ ਹੁੰਦੇ ਸੀ ਉੱਥੇ ਤੇ ਬਹਿੰਦੇ ਹੁੰਦੇ ਸੀ ਤੇ ਗੱਪਾਂ ਪਾਉਣੀ ਸਾਨੂੰ ਚੰਗਾ ਸਿਖਾਉਂਦੇ ਸੀ, ਬੜਾ ਪਿਆਰ ਕਰਦੇ ਸੀ। ਪਰ ਇੱਕ ਗੱਲ ਇਹ ਆ ਵੀ ਜਿੱਦਣ ਰਾਤ ਸਾਨੂੰ 27 ਤਰੀਕ ਨੂੰ ਇੱਟੇ ਜੇ ਵਰੇ ਨਾ, ਇਹ ਲੱਭਾ ਹੀ ਕੋਈ ਨਹੀਂ ਉੱਥੇ।
ਲੱਭਣਾ ਕਿਤੇ।
ਮੈਨੂੰ ਚੰਗੀ ਤਰ੍ਹਾਂ ਚੇਤਾ ਵਾ, ਮੈਂ ਨਾ ਤੜਕੇ ਗਿਆ ਉਧਰ ਨੂੰ, ਮਾਂ ਵੀ ਐਨੂੰ ਵੇਹਨੇ ਅੱਜ ਵੀ ਵੇਹਨੇ ਆ ਕਿ ਸਰਦਾਰ ਲਾਲਜੀਤ ਜੀ ਭੁੱਲਰ ਸਾਹਿਬ ਇੱਥੇ ਆਉਂਦੇ ਹੁੰਦੇ ਸੀ। ਇੱਕ ਦਿਲਬਾਗ ਫੌਜੀ ਹੁੰਦਾ ਸੀ ਤੇ ਅੱਜ ਵੀ ਚਾਹ ਪੀ ਕੇ ਆਉਣੇ ਆ। ਤਾਂ ਭਰਾਵਾ ਉਹਦਾ ਡਾਂਗਾਂ ਤੇ ਮੈਂ ਟਿੰਡ ਫੋੜੀ ਚੁੱਕ ਕੇ ਆਪਦੀ ਵੇਖਣੇ ਘਰ ਨੂੰ। ਮੈਂ ਕਿਹਾ ਯਾਰ ਆਹ ਮਾੜੀ ਕੀਤੀ ਸੀ। ਚਲੋ ਸਾਡੇ ਸਤਿਕਾਰਯੋਗ ਮੰਤਰੀ ਆ, ਜਿਹੜੀ ਗੜੀ ਦੀ ਹੱਡ ਬੀਤੀ ਗੱਲ ਹੋਵੇ ਨਾ, ਉਹਦਾ ਚੇਤਾ ਨਹੀਂ ਭੁੱਲਦਾ। ਲਾਲਜੀਤ ਸਿੰਘ ਤੂੰ ਨਾਲ ਆ, ਪਰ ਇੱਕ ਗੱਲ ਈ ਜੱਟਾ, ਨਸ਼ਾ ਲੈ ਗਿਆ ਈ। ਤੇ ਜੇ ਤੂੰ ਚਾਹਵੇਂ ਤੇ ਢਾਹ ਸਕਦਾ ਈ, ਅਸੀਂ ਤੈਨੂੰ ਅੱਜ ਆਂਦੇ ਤੇ ਅਸੀਂ ਤੇਰੇ ਨਾਲ ਖਲੋਤੇ ਈ। ਆਹ ਜਿਹੜੇ ਪਿੰਡਾਂ ਸਰਪੰਚ ਬਣਾਏ ਨਾ, ਫੜ ਕੇ ਅੰਦਰ ਦੇ ਦੇ ਸਾਰੇ। ਇਹ ਵਿਕਾਉਂਦੇ ਈ ਆਪ ਤੋਂ ਤੈਨੂੰ ਬਣਾਈਏ। ਇਹ ਵਿਕਾਉਂਦੇ ਈ ਆ ਤੇਰੇ ਆ, ਨਹੀਂ, ਮੈਂ ਨਾ ਸਾਰੇ ਹੀ ਹੱਦ ਹੋ ਗਈ ਆ। ਅੱਛਾ, ਤਾਂ ਕੀ ਹੋ ਗਿਆ? ਜਿਹੜਾ ਖਲੋ ਜਾ, ਐ ਨੂੰ ਚਲੇ ਜਾ, ਜਾਂਦਾ ਨਾ ਤੇਰੀ ਆਹ ਜਿਹੜੀ ਗਲੀ ਆ ਆਪਣੇ ਕੰਡਿਆਲੇ ਨੂੰ ਜਾਂਦੀ ਸੜਕ। ਨਹੀਂ, ਉਹ ਜਿਹੜੀ ਕਿਹੜਾ ਸੜਕ ਜਾਂਦੀ, ਚੱਲ ਆ ਤੁਰ। ਆ ਕਿੰਨੀ ਲੈਣੀ ਆ ਕੰਡਿਆਲੇ ਸੜਕ ਦਾ। ਇਸ ਕਰਕੇ ਵੇਖੋ, ਪਤਾ ਕੀ ਗੱਲ ਹੈਗੀ ਆ, ਨਸ਼ਾ ਜਿਹੜਾ ਨਾ, ਨਸ਼ਾ ਲੈ ਗਿਆ ਈ, ਜੇ ਇਹਨੂੰ ਨਾ ਕੰਟਰੋਲ ਕੀਤਾ ਤੇ ਮਾਰੇ ਜਾਵਾਂਗੇ।
ਫੇਰ ਗੋਡੇ ਪਟਾਓ।
ਠੀਕ ਆ, ਪਰ ਫੜਦੇ ਪਤਾ ਕਿਹਨੂੰ ਆਪਾਂ? ਜਿਹੜਾ ਵਿਚਾਰਾ ਦੋ ਚੌਂ ਖਾਣ ਵਾਲਾ ਉਹਨੂੰ, ਦੂਜੇ ਨੂੰ ਨਹੀਂ।
ਠੀਕ ਹੈ ਗੱਲ।
ਇਸ ਕਰਕੇ ਸਤਿਕਾਰਯੋਗ ਸਾਥੀਓ, ਮੈਂ ਤੁਹਾਡੇ ਨਾਲ ਆਪਣੀ ਗੱਲ ਰੱਖਦਾ ਵਾਂ। ਆਏ ਆ, ਠੀਕ ਆ, ਮੈਂ ਫੇਰ ਧੰਨਵਾਦ ਕਰਦਾ ਵਾਂ, ਪਰ ਤੁਹਾਡੀ ਲੜਾਈ ਲਾਲਜੀਤ ਭੁੱਲਰ ਦੇ ਇੱਥੇ ਆਉਣ ਨਾਲ ਮੁੱਕੀ ਨਹੀਂ ਜੇ।
ਨਹੀਂ ਮੁੱਕੀ।
ਕਿਤੇ ਭੁਲੇਖਾ ਨਾ ਅੰਦਰ ਰਹਿ ਗਿਓ ਕਿ ਲਾਲਜੀਤ ਭੁੱਲਰ ਆ ਗਿਆ, ਲੜਾਈ ਲਾਲਜੀਤ ਭੁੱਲਰ ਦੀ ਵੀ ਨਾਲ ਹੋਣੀ ਆ। ਪਰ ਇਹ ਮੁੱਕਣੀ ਨਹੀਂ। ਕਿਉਂ ਨਹੀਂ ਮੁੱਕਣੀ? ਕਿਉਂਕਿ ਦੋ ਪਾਰਟੀਆਂ ਆਪਾਂ ਵੇਖੀਆਂ ਵਾਰੀ ਵਾਰ, ਵੋਟਾਂ ਪਾਈ ਗਏ, ਬਣਾਈ ਗਏ, ਪਾਈ ਗਏ, ਬਣਾਈ ਗਏ। ਇਹ ਤੁਹਾਡੇ ਮਨ ਨੇ ਫੈਸਲਾ ਕਰ ਲਿਆ ਵੀ ਅਕਾਲੀ ਤੇ ਕਾਂਗਰਸੀ ਜਿਹੜੇ ਆ, ਇਹ ਫੇਲ ਹੋਈ ਗੱਡੀ ਆ ਤੇ ਆਪਾਂ।